ਜੇ ਕਿਤੇ ਮੰਨ ਲਓ ਮਾੜੀ ਕਾਰਾਗਰੀ ਦਾ ਪੱਲਾ ਬਣਿਆ ਹੁੰਦਾ ਤਾਂ ਇਹ ਪਾਣੀ ਭੈਣ ਦਾ ਸਾਰਾ ਥੱਲੇ ਨਿਕਲ ਜਾਣਾ ਸੀ।
ਹਾਂ, ਠੀਕ ਹੈ।
ਆਹ ਦੇਖ ਲੈ ਵੀ ਕਿਸੇ ਜੋੜ 'ਚ ਪਾਣੀ ਨਹੀਂ ਵੜੂਗਾ।
ਆਹ ਪਾਤਾ। ਹਾਂ, ਤੇ ਥੱਲੇ ਵੀ ਦਿਖਾ ਦੇ ਬਾਈ ਮੜਾ ਸੋਹਣੇ ਤੋਂ ਭਰਾਵੋ, ਨੀਚੇ ਤੁਹਾਨੂੰ ਜਮਾ ਥੱਲੇ ਦਿਖਾ ਦਈਏ ਬਾਈ। ਕਈ ਵੀਰਾਂ ਦੇ ਮਨ 'ਚ ਇਹ ਹੋਊ, ਆਹ ਦੇਖ ਲਓ, ਇਸ ਤੇ ਆਪਾਂ ਪਾਇਆ ਹੋਇਆ ਹੈਗਾ, ਦੇਖ ਲਓ ਬਾਈ।
ਹਾਂ, ਕਲਮਾਂ ਇਸ ਹਿਸਾਬ ਨਾਲ ਮਿਲੀਆਂ ਹੋਈਆਂ ਨੇ ਨੱਬੇ ਡਿਗਰੀ ਦੀਆਂ ਵੀ ਕਲਮ ਦੇ ਵਿੱਚ ਪਾਣੀ ਤੱਕ ਨਹੀਂ ਵੜੂਗਾ।
ਹੂੰ,
ਹੋਰ ਚੀਜ਼ ਆਪਾਂ ਕੀ ਆਸ ਰੱਖ ਸਕਦੇ ਹਾਂ? ਪਾਣੀ ਤੋਂ ਪਤਲਾ ਤਾਂ ਕੁਛ ਹੈ ਹੀ ਨਹੀਂ।
ਬਿਲਕੁਲ
ਐਦੋਂ ਵੱਡੀ ਤਸੱਲੀ ਕਾਰਾਗਰੀ ਦੀ ਕੋਈ ਦੇ ਨਹੀਂ ਸਕਦਾ ਹੈਗਾ ਸੁੱਖੀ।
ਬਿਲਕੁਲ ਬਿਲਕੁਲ। ਇੱਕ ਇੱਕ ਮਿੰਟ ਮਾੜਾ ਜਿਹਾ ਇੱਧਰ ਨੂੰ ਕਰ ਲਈਏ ਜੀ। ਹੈ ਵੀ ਬਾਈ, ਹੈ ਵੀ ਬਹੁਤ ਆ ਹਨਾ।
ਇਹਦਾ ਪੂਰਾ ਜੋੜ ਲੱਗੇ ਹੋਏ ਨੇ, ਕੋਈ ਐ ਨਹੀਂ ਹੈਗਾ ਵੀ।
ਬਿਲਕੁਲ ਜੀ ਬਿਲਕੁਲ। ਆਹ ਦੇਖ ਸਕਦੇ ਹੋ ਭਰਾਵੋ, ਨੀਚੇ ਤੁਹਾਨੂੰ ਜਮਾ ਥੱਲੇ ਦਿਖਾ ਦਈਏ ਬਾਈ। ਕਈ ਵੀਰਾਂ ਦੇ ਮਨ 'ਚ ਇਹ ਹੋਊ, ਆਹ ਦੇਖ ਲਓ, ਇਸ ਤੇ ਆਪਾਂ ਪਾਇਆ ਹੋਇਆ ਹੈਗਾ, ਦੇਖ ਲਓ ਬਾਈ।
ਹਾਂ,
ਲੈ ਵੀ ਮਿੱਤਰੋ, ਅੱਜ ਲੌਂਗੋਵਾਲ ਆਏ ਵੇ ਆ ਭਰਾਵੋ ਲਖਵਿੰਦਰ ਕੋਲੇ। ਲਖਵਿੰਦਰ ਬਾਈ, ਕੀ ਹਾਲ ਨੇ? ਹੋਰ ਠੀਕ ਹੈ ਬਾਈ?
ਵਧੀਆ ਜੀ, ਵਧੀਆ ਵਧੀਆ ਬਾਈ, ਵਧੀਆ।
ਕੋਈ ਇਹੋ ਜਿਹੀ ਚੀਜ਼ ਦਿਖਾ ਯਾਰ ਵੀ ਜਿਹਦਾ ਪਤਾ ਲੱਗੇ ਵੀ ਹਾਂ ਹੈਗਾ ਕੁਛ ਇਹ ਯਾਰ, ਕੋਈ ਚੀਜ਼ ਗੜਸੀ ਵਾਲੀ ਚੀਜ਼ ਦਿਖਾ।
ਗੜਸ ਵਾਲੀ ਦਾ ਦੇਖ ਵੀਰੇ, ਜਿਹੜਾ ਇਹ ਪੱਲਾ ਹੁਣ ਇਹ ਅਸੀਂ ਹੱਥੀਂ ਤਿਆਰ ਕਰਵਾਇਆ ਹੋਇਆ ਮੁੰਡਿਆਂ ਤੋਂ, ਅੱਧਾ ਮਸ਼ੀਨੀ ਹੈ, ਅੱਧਾ ਹੱਥੀਂ ਹੈ।
ਹਾਂ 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 ਹਾਂ,
ਹੁਣ ਇਹਦੀ ਜਿਹੜੀ ਫਿਟਿੰਗ ਹੈ, ਇਹ ਇਹੋ ਜਿਹੇ ਹਿਸਾਬ ਨਾਲ ਤਿਆਰ ਕਰੀ ਹੋਈ ਅਸੀਂ ਨੇ ਵੀ ਪਾਣੀ ਤੋਂ ਪਤਲਾ ਤਾਂ ਕੁਛ ਨਹੀਂ।
ਹੂੰ, ਬਿਲਕੁਲ। ਅੱਛਾ ਵੀ ਇਹ ਜਿਵੇਂ ਜੁਆਇੰਟ ਵਗੈਰਾ ਦਿਖਾਉਣੇ ਤੁਸੀਂ, ਠੀਕ ਹੈ।
ਜਿਵੇਂ ਕਹਿ ਹਾਂ ਵੀ ਜਿਵੇਂ ਕਹਿੰਦੇ ਨੇ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵਾਲਾ ਕੰਮ ਤੈਨੂੰ ਕਰਕੇ ਦਿਖਾ ਦੇਣਾ। ਦੇਖ, ਜੇ ਕਿਤੇ ਮੰਨ ਲਓ ਮਾੜੀ ਕਾਰਾਗਰੀ ਦਾ ਪੱਲਾ ਬਣਿਆ ਹੁੰਦਾ ਤਾਂ ਇਹ ਪਾਣੀ ਭੈਣ ਦਾ ਸਾਰਾ ਥੱਲੇ ਨਿਕਲ ਜਾਣਾ ਸੀ।
ਹਾਂ ਹਾਂ, ਠੀਕ ਹੈ।
ਆਹ ਦੇਖ ਲੈ ਵੀ ਕਿਸੇ ਜੋੜ 'ਚ ਪਾਣੀ ਨਹੀਂ ਵੜੂਗਾ।
ਆਹ ਪਾਤਾ। ਹਾਂ, ਤੇ ਥੱਲੇ ਵੀ ਦਿਖਾ ਦੇ ਬਾਈ ਮੜਾ ਸੋਹਣੇ।
ਥੱਲੇ ਨਹੀਂ ਪਾਣੀ ਵੜ ਸਕਦਾ ਹੈਗਾ, ਥੱਲੇ ਦਾ ਭੈਣ ਦਾ ਸਾਰੇ ਹੀ ਉਹ ਨਹੀਂ ਆਉਂਦਾ, ਸਾਰਾ ਦਿਨ ਨਹੀਂ ਪਾਣੀ ਆਉਂਦਾ।
ਆ ਜਾ ਬਾਈ ਕਰਾਂ। ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਉੱਥੇ ਉਨਾ ਹੀ ਪਾਣੀ ਖੜਾ।
ਦੇ ਖੜਾ ਨਾ। ਕਲਮਾਂ ਇਸ ਹਿਸਾਬ ਨਾਲ ਮਿਲੀਆਂ ਹੋਈਆਂ ਨੇ ਨੱਬੇ ਡਿਗਰੀ ਦੀਆਂ ਵੀ ਕਲਮ ਦੇ ਵਿੱਚ ਪਾਣੀ ਤੱਕ ਨਹੀਂ ਵੜੂਗਾ।
ਹੂੰ,
ਹੋਰ ਚੀਜ਼ ਆਪਾਂ ਕੀ ਆਸ ਰੱਖ ਸਕਦੇ ਹਾਂ? ਪਾਣੀ ਤੋਂ ਪਤਲਾ ਤਾਂ ਕੁਛ ਹੈ ਹੀ ਨਹੀਂ।
ਬਿਲਕੁਲ
ਐਦੋਂ ਵੱਡੀ ਤਸੱਲੀ ਕਾਰਾਗਰੀ ਦੀ ਕੋਈ ਦੇ ਨਹੀਂ ਸਕਦਾ ਹੈਗਾ ਸੁੱਖੀ।
ਬਿਲਕੁਲ ਬਿਲਕੁਲ। ਇੱਕ ਇੱਕ ਮਿੰਟ ਮਾੜਾ ਜਿਹਾ ਇੱਧਰ ਨੂੰ ਕਰ ਲਈਏ ਜੀ। ਹੈ ਵੀ ਬਾਈ, ਹੈ ਵੀ ਬਹੁਤ ਆ ਹਨਾ।
ਇਹਦਾ ਪੂਰਾ ਜੋੜ ਲੱਗੇ ਹੋਏ ਨੇ, ਕੋਈ ਐ ਨਹੀਂ ਹੈਗਾ ਵੀ।
ਬਿਲਕੁਲ ਜੀ ਬਿਲਕੁਲ। ਆਹ ਦੇਖ ਸਕਦੇ ਹੋ ਭਰਾਵੋ, ਨੀਚੇ ਤੁਹਾਨੂੰ ਜਮਾ ਥੱਲੇ ਦਿਖਾ ਦਈਏ ਬਾਈ। ਕਈ ਵੀਰਾਂ ਦੇ ਮਨ 'ਚ ਇਹ ਹੋਊ, ਆਹ ਦੇਖ ਲਓ, ਇਸ ਤੇ ਆਪਾਂ ਪਾਇਆ ਹੋਇਆ ਹੈਗਾ, ਦੇਖ ਲਓ ਬਾਈ।
ਹਾਂ, ਆਹ ਪਿਆ ਪਾਣੀ ਉੱਤੇ।
ਬਿਲਕੁਲ ਜੀ ਬਿਲਕੁਲ।
ਇਹ ਹੁਣ ਪਾਣੀ ਪਾਤਾ, ਸ਼ਾਮ ਨੂੰ ਆ ਕੇ ਦੇਖ ਲਿਓ, ਸ਼ਾਮ ਤੱਕ ਪਾਣੀ ਇੱਥੇ ਹੀ ਖੜਾ ਰਹਿਣਾ, ਇਹਦੇ ਵਿੱਚ ਪਾਣੀ ਨਹੀਂ ਜਾਊਗਾ।
ਫੜੀ ਬਾਈ। ਠੀਕ ਹੈ, ਠੀਕ ਹੈ,
ਇੰਨੀ ਪ੍ਰੋਪਰ ਫਿਟਿੰਗ ਹੈ ਇਹਦੀ।
ਠੀਕ ਹੈ।
ਇਹ ਚੀਜ਼ ਐ ਨਹੀਂ ਹੈਗਾ ਵੀ ਇਕੱਲੀ ਵੀਡੀਓ ਦੇ ਵਿੱਚ, ਤੁਸੀਂ ਉਰੇ ਆ ਕੇ ਆਇਓ, ਤੁਸੀਂ ਤੁਹਾਨੂੰ ਉਰੇ ਆ ਕੇ ਵੀ ਪਾਣੀ ਪਾ ਕੇ ਦਿਖਾਵਾਂਗੇ ਵੀ ਦੇਖ ਵੀਰੇ ਵਿੱਚ ਜਾਂਦਾ ਹੈ ਕਿ ਨਹੀਂ ਜਾਂਦਾ।
ਹਾਂ, ਆਪਦੇ ਘਰੋਂ ਬਾਈ ਚਾਹੇ ਪਾਣੀ ਲੈ ਆਇਓ, ਚਾਹੇ ਕੋਈ ਪਾਣੀ ਤੋਂ ਪਾਣੀ ਤੋਂ ਪਰਲੀ ਕੋਈ ਹੋਰ ਚੀਜ਼ ਹੋਵੇ।
ਸਾਡਾ ਨਾ ਸਾਡਾ ਕਈ ਵਾਰ ਪਾਣੀ ਵੀ ਵਜਨ ਵਾਲਾ ਹੋ ਸਕਦਾ ਹੈ ਵੀ ਪਾਣੀ ਹੁੰਦਾ ਕਿ
ਹਾਂ ਹਾਂ, ਸਹੀ ਗੱਲ ਹੈ ਕਈ ਵਾਰ। ਹਾਂ ਬਿਲਕੁਲ ਬਾਈ। ਨਹੀਂ ਇਹ ਬਿਲਕੁਲ ਬਾਈ ਵਾਕਈ ਕਮਾਲ ਦੀ ਚੀਜ਼ ਹੈ। ਤੇ ਫੇਰ ਵੀ ਬਾਈ ਯਾਰ ਲੋਕ ਤੈਨੂੰ ਕਹੀ ਜਾਂਦੇ ਨੇ ਵੀ ਯਾਰ ਲਖਵਿੰਦਰ ਕੁਆਲਿਟੀ ਨਹੀਂ ਦਿੰਦਾ, ਇੰਨਾ ਸਸਤਾ ਕਿਵੇਂ ਦਿੰਦਾ, ਮੈਨੂੰ ਐ ਨਹੀਂ ਸਮਝ ਆਉਂਦੀ।
ਨੁਕਸ ਕੱਢਣ ਵਾਲਿਆਂ ਨੇ ਤਾਂ ਪਾਣੀ 'ਚ ਵੀ ਨੁਕਸ ਕੱਢ ਦੇਣਾ, ਕਹਿਣਗੇ ਲੈ ਭੈਣ ਦੇ ਪਾਣੀ ਗਲਤ ਪਾਤਾ, ਵੀ ਹੈ ਵੀ ਪਾਣੀ ਲਏ ਨੇ ਕਿਤੋਂ ਬਣਵਾ ਕੇ
ਸਹੀ ਗੱਲ ਹੈ। ਇਹ ਤਾਂ ਫਿਰ ਨੁਕਸ ਕੱਢਣ ਵਾਲੇ ਦਾ ਹੁਣ ਦੇਖ ਲੈ, ਬੀਬੀ ਰਾਜਨੀ ਫਿਲਮ ਆਈ, ਉਹ 'ਚ ਵੀ ਨੁਕਸ ਕੱਢੀ ਜਾਂਦੇ ਨੇ।
ਕੱਢੀ ਜਾਂਦੇ ਨੇ। ਪਰ ਇਹ ਨੈਗੇਟਿਵ ਬੰਦਿਆਂ ਤੋਂ ਦੂਰ ਰਹੋ, ਇਹਨਾਂ ਦੇ ਇਹਨਾਂ ਤੇ ਕੋਈ ਵਿਸ਼ਵਾਸ ਕਰਨ ਦਾ ਫਾਇਦਾ ਨਹੀਂ।
ਇਹਦਾ ਮਤਲਬ ਠੀਕ ਹੈ।
ਤੁਸੀਂ ਇੱਕ ਵਾਰ ਉਰੇ ਆਓ, ਅਗਰ ਤੁਹਾਨੂੰ ਹਾਂ ਲੱਗਦਾ ਵੀ ਯਾਰ ਇਹ ਫੁੱਦੂ ਮਾਰਿਆ ਜਿਹਾ ਕੰਮ ਸੀਗੀ ਵੀ ਯਾਰ ਗੱਲ ਬਣੀ ਨਹੀਂ, ਕੋਈ ਗੱਲ ਨਹੀਂ, ਆਪਾਂ ਤੁਹਾਡਾ ਨੁਕਸਾਨ ਨਹੀਂ ਹੋਣ ਦਿੰਦੇ, ਤੁਹਾਡੇ ਟਾਈਮ ਦੇ ਪੈਸੇ ਵੀ ਤੁਹਾਨੂੰ ਦੇ ਕੇ ਭੇਜਾਂਗੇ।
ਹੂੰ, ਹਾਂ ਬਿਲਕੁਲ ਠੀਕ ਹੈ।
ਬਾਕੀ ਭਰਾਵੋ ਦੁਨੀਆ ਇਹੋ ਜਿਹੀ ਹੈਗੀ, ਇਹਨਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ।
ਟੈਨਸ਼ਨ ਨਾ ਲਓ। ਹੂੰ
ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਨਹੀਂ ਬਖਸ਼ਦੇ ਹੈਗੇ, ਜੇ ਕੋਈ ਮਾੜਾ ਕੰਮ ਕਰਦਾ ਪ੍ਰੋਡਿਊਸਰ ਦੇ ਕਹਿਣ ਵਾਂਗੂ ਨਾ ਤਾਂ ਫਿਲਮਾਂ ਵੀਡੀਓ ਦੇਖ ਲੈਂਦੇ ਨੇ, ਨਾ ਕਹਿ ਲੈਂਦੇ ਵੀ ਆਹ ਮੇਰਾ ਹਾਲਾ ਐਂ ਕਰ ਗਿਆ। ਹੁਣ ਭਰਾਵੋ ਕੰਮ ਬਾਈ ਦਾ ਤੁਸੀਂ ਆ ਕੇ ਦੇਖੋ। ਬਾਕੀ ਜ਼ਿਆਦੇ ਬੇਨਤੀ ਮੈਂ ਸਾਡੇ ਉਹ ਭਰਾਵਾਂ ਨੂੰ ਕਰਦਾ ਜਿਹਨੇ ਘਰੇ ਕੰਮ ਕਰਾਉਣਾ, ਜਿਹਨੇ ਕੋਠੀ ਪਾਈ ਐ, ਜਿਹਨੇ ਪੈਸੇ ਲਾਉਣੇ ਨੇ, ਕਿ ਨਹੀਂ ਬਾਈ?
ਜਿਹੜੇ ਬੰਦੇ ਨੇ ਕੰਮ ਕਰਾਉਣਾ ਯਾਰ, ਉਹ ਬੰਦੇ ਨੂੰ ਵੀਡੀਓ ਦੇਖਣ ਦਾ ਫਾਇਦਾ, ਜਿਹਨੇ ਉਹੀ ਸਵਾਦ ਲੈਣਾ ਉਹਨੂੰ ਨਾ ਤਾਂ ਵੀਡੀਓ ਦੇਖਣ ਦਾ ਫਾਇਦਾ, ਨਾ ਚੱਕਰਾਂ 'ਚ ਪੈਣ ਦਾ ਫਾਇਦਾ, ਕਿ ਨਹੀਂ?
ਹਾਂ ਬਿਲਕੁਲ, ਨਾ ਚੱਕਰਾਂ 'ਚ ਪੈਣ ਦਾ ਫਾਇਦਾ। ਸਹੀ ਗੱਲ ਆ ਬਾਈ, ਬਿਲਕੁਲ ਬਿਲਕੁਲ।
ਫਿਰ ਉਹ ਕੰਮ ਵਾਲੇ ਬੰਦੇ ਦਾ ਵੀ ਕੰਮ ਖਰਾਬ ਕਰ ਦਿੰਦੇ ਨੇ।
ਤੇ ਇੱਥੇ ਆ ਕੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਆਹ ਤੁਹਾਡੇ ਕੋਲੇ ਸਾਗਵਾਨ ਦੀ ਲੱਕੜ ਹੈ ਹਨਾ, ਬੰਦਾ ਬਾਹਰੋਂ ਲੱਕੜ ਲੈਂਦਾ ਤੇ ਬਾਹਰੋਂ ਲੇਬਰ ਤੋਂ ਕੰਮ ਕਰਾਉਂਦਾ, ਮੰਨ ਲਾ ਮਿਸਤਰੀ ਸਾਹਿਬ ਹੋਰਾਂ ਤੋਂ ਘਰੇ ਕੰਮ ਕਰਾਉਂਦਾ, ਤੇ ਉਹਦੇ ਨਾਲੋਂ ਇੱਥੇ ਕਿੰਨੇ ਪਰਸੈਂਟ ਦਾ ਫਰਕ ਪੈ ਜਾਂਦਾ?
ਸਾਗਵਾਨ ਦਾ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਪੱਚੀ ਪਚੱਤਰ ਦਾ ਫਰਕ ਆ ਵੀਰੇ। ਜੇ ਜਿਹੜਾ ਅਸੀਂ ਹਾਂਜੀ ਜਿਹੜਾ ਜੇ ਦਸ ਲੱਖ ਰੁਪਈਆ ਲੱਗੂਗਾ ਤਾਂ ਅਸੀਂ ਢਾਈ ਲੱਖ ਰੁਪਈਏ 'ਚ ਕੰਮ ਕਰਕੇ ਦੇ ਦਾਂਗੇ।
ਵੀ ਤੁਸੀਂ ਪੱਚੀ ਪੈਸਿਆਂ 'ਚ ਬਣਾ ਦੋਗੇ ਜੇ ਬਾਹਰੇ ਸੌ ਪੈਸੇ ਚੀਜ਼ ਬਣਦੀ ਆ, ਇੰਨਾ ਫਰਕ ਆ।
ਇੰਨਾ ਫਰਕ ਮੈਂ ਪਾ ਕੇ ਦਊਂ, ਮੈਂ ਪਾਇਆ, ਮੈਂ ਦਿਖਾ ਦੂੰ, ਕੋਠੀਆਂ ਤਿਆਰ ਕਰੀਆਂ ਹੋਈਆਂ ਦਿਖਾ ਦਾਂਗੇ ਜੀ, ਤੁਹਾਡੀ ਮਾਲਕ ਨਾਲ ਗੱਲ ਕਰਾ ਦਾਂਗੇ ਜੀ।
ਅੱਛਾ ਠੀਕ ਹੈ, ਵੀ ਚੀਜ਼ ਵੀ ਸੇਮ, ਜਿਹੜੀ ਚੀਜ਼ ਬੰਦੇ ਨੂੰ ਦਸ ਲੱਖ ਦੇ ਵਿੱਚ ਬਾਹਰੋਂ ਬੰਦਾ ਬਣਾ ਕੇ ਦਿੰਦਾ, ਨਾ ਘਰੇ ਮਹੀਨਾ ਘਸਾ ਘਸਾਈ ਕਰੀ ਜਾਂਦੇ ਨੇ, ਬੁੜੀਆਂ ਨੂੰ ਚਾਹ ਨੂੰ ਕਹਿ ਕਹਿ ਕੇ ਮੱਤ ਮਾਰ ਦਿੰਦੇ ਨੇ, ਜੇ ਹੱਥ ਨੇ ਕਈ ਵਾਰ ਮੇਰੇ ਵਰਗਾ ਕੋਈ ਨਾਲ ਪੈਗ ਸੈਗ ਲਾਉਣ ਵਾਲਾ ਹੋਵੇ ਫਿਰ ਤਾਂ ਖਰਚਾ ਹੋਰ ਵੱਧ ਜਾਂਦਾ।
ਹਾਂ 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 ਵੀਰੇ, ਹਾਂ ਜਿਹੜੇ ਬੰਦੇ ਸੀਨੀਅਰ ਮਿਸਤਰੀ ਨੇ, ਪੂਰੇ ਫੁੱਲ ਸੀਨੀਅਰ, ਜਿਨ੍ਹਾਂ ਨੂੰ ਮੈਂ ਸੀਨੀਅਰ ਕਹਿੰਦਾ, ਉਹ ਤਾਂ ਇਹ ਪੱਲਾ ਬਣਾ ਸਕਦੇ ਨੇ, ਆਮ ਬੰਦਾ ਤੇ ਪੱਲੇ ਹੀ ਨਹੀਂ ਬਣਾ ਸਕਦਾ।
ਹਾਂ ਹਾਂ ਅੱਛਾ
ਕੋਈ ਕੁਆਲਿਟੀ ਵਾਲਾ ਮਿਸਤਰੀ ਜਿਹੜਾ ਉਸਤਾਦ ਧਾਰਿਆ ਹੋਇਆ ਵਧੀਆ, ਉਹੀ ਇਹ ਪੱਲਾ ਬਣਾਊਗਾ।
ਠੀਕ ਹੈ
ਹੋਰ ਬੰਦੇ ਤੋਂ ਇਹ ਪੱਲਾ ਹੀ ਨਹੀਂ ਬਣਦਾ, ਉਹਨੂੰ ਪਤਾ ਹੀ ਨਹੀਂ ਵੀ ਇਹ ਕਲਮਾਂ ਠੋਕੀਆਂ ਕਿਵੇਂ ਹੋਈਆਂ ਨੇ।
ਠੀਕ ਹੈ।
ਵਿੱਚ ਤਾਂ ਜਿਹੜੇ ਛੇ ਛੇ ਮਹੀਨੇ ਲਾ ਕੇ ਮਿਸਤਰੀ ਬਣੇ ਹੋਏ ਨੇ।
ਬਾਈ ਇੱਕ ਮੈਨੂੰ ਹੋਰ ਗੱਲ ਦੱਸ, ਪਿੱਛੇ ਜੇ ਨਾ ਇੱਕ ਮੁੰਡੇ ਨੇ ਪੋਸਟ ਵੀ ਪਾਈ ਤੀ, ਵੀਡੀਓ ਵੀ ਪਾਈ ਤੀ, ਮੁੰਡਾ ਉਹ ਜਾਪਾਨ ਦੇ ਵਿੱਚ ਰਹਿੰਦਾ, ਬਾਈ ਦਾ ਪੇਜ ਬਣਿਆ ਹੋਇਆ ਵੀ ਪੰਜਾਬੀ ਜਾਪਾਨ ਤੋਂ।
ਹਾਂ, ਜਾਪਾਨ ਤੋਂ।
ਉਹਨੇ ਵੀਡੀਓ ਪਾਈ ਤੀ ਕਿਸੇ ਆਪਣੇ ਬਰਨਾਲੇ ਜ਼ਿਲ੍ਹੇ ਦੇ ਬੰਦਿਆਂ ਬਾਰੇ, ਕਹਿੰਦਾ ਵੀ ਐਂ ਕਰਕੇ ਵੀ ਮੈਂ ਇਹਨਾਂ ਤੋਂ ਵੀਹ ਹਜ਼ਾਰ ਦਾ ਪੱਲਾ ਲਵਾਇਆ ਤੀ, ਕਹਿੰਦਾ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਉਖੜ ਗਿਆ, ਫੁੱਲ ਗਿਆ।
ਹੂੰ ਉਹ ਫੁੱਲਿਆ ਕਿਵੇਂ ਸੀਗਾ ਮੈਨੂੰ ਪਤਾ, ਉਹ ਮੈਂ ਵੀ ਦੇਖੀ ਸੀ ਵੀਡੀਓ।
ਹਾਂ ਅੱਛਾ
ਉਹ ਸਾਰੀ ਤਾਂ ਲੱਕੜ ਸਾਗਵਾਨ ਲਾਤੀ ਉਹਨਾਂ ਨੇ ਐ ਆਹ ਜੀ, ਜਿਹੜੀ ਆ ਦਿਲਾ ਸੀ ਦਿਲਾ, ਇਹ ਉਹਨਾਂ ਨੇ ਉਹ ਪਲਾਈ ਦਾ ਪਾਤਾ।
ਅੱਛਾ ਹਾਂ ਆਹ ਜ਼ਿਲ੍ਹਾ ਠੀਕ ਹੈ।
ਹੂੰ ਇਹ ਉਹ ਹਰੇ ਜੇ ਬੋਰਡ ਦਾ ਪਾਤਾ, ਦੇਸੀ ਕੁਆਲਿਟੀ ਤੋਂ।
ਹੂੰ
ਇੱਕ ਵਾਰ ਤਾਂ ਚੀਜ਼ ਬਣ ਜਾਂਦੀ, ਜੱਚ ਜਾਂਦੀ ਆ, ਪਰ ਕੁਛ ਕੁ ਟਾਈਮ ਬਾਅਦ ਉਹ ਚੀਜ਼ ਉੱਫਣ ਲੱਗ ਜਾਂਦੀ ਆ।
ਅੱਛਾ ਠੀਕ ਹੈ
ਅਸੀਂ ਮੰਨ ਲਓ ਵੀ ਨਾ ਸਾਡਾ ਸਸਤਾ ਨਾ ਸਾਡਾ ਮਹਿੰਗਾ, ਅਸੀਂ ਦਿਲਾ ਸਾਗਵਾਨ ਦਾ ਹੀ ਪਾਵਾਂਗੇ।
ਠੀਕ ਹੈ
ਇਹਦੇ ਵਿੱਚ ਤੁਸੀਂ ਸੌ ਦਾ ਸੌ ਪਰਸੈਂਟ ਪੱਲੇ ਦੇ ਵਿੱਚੋਂ ਦੋ ਪਰਸੈਂਟ ਵੀ ਆਰਟੀਫਿਸ਼ੀਅਲ ਚੀਜ਼ ਨਹੀਂ ਕੱਢ ਸਕਦੇ, ਇੱਕ ਪਰਸੈਂਟ ਵੀ ਨਹੀਂ ਕੱਢ ਸਕਦੇ।
ਠੀਕ ਹੈ।
ਟੋਟਲੀ ਵੁੱਡ ਦਾ ਕੰਮ ਹੋਇਆ,
ਵੀ ਜਾਣੀ ਉਹ ਗੱਲ ਹੋ ਗਈ ਵੀ ਅਗਲੇ ਤੋਂ ਸਾਗਵਾਨ ਦੇ ਪੈਸੇ ਲੈ ਲਏ, ਵਿੱਚ ਉਹਦੇ ਲੱਲਾ ਪੱਲਾ ਕਰਕੇ ਪਾਤਾ।
ਸਾਗਵਾਨ ਹੀ ਦੇ ਤਾ। ਹਾਂ ਹਾਂ ਹਾਂ
ਠੀਕ ਆ, ਵੀ ਆ ਜਿਹੜਾ ਆਰਟੀਫੀਸ਼ੀਅਲ ਦੂਜਾ ਪਾਤਾ ਵੀ ਦੂਜਾ ਉਹ ਕਰਤਾ, ਬੰਦੇ ਨੂੰ ਲੱਗਿਆ ਵੀ ਠੀਕ ਹੈ।
ਹਾਂ ਹਾਂ ਉੱਤੇ ਪਾਲਿਸ਼ ਕਰਕੇ ਦੇਤੀ,
ਠੀਕ ਹੈ, ਵੀ ਸਾਰਾ ਆਪਾਂ ਕਹੀਏ ਅੱਠ ਦਸ ਹਜ਼ਾਰ ਦਾ ਪੱਲਾ ਵੀਹ ਹਜ਼ਾਰ ਚ ਬੰਦੇ ਨੂੰ ਮੜਤਾ, ਵੀ ਉੱਥੇ ਫਿਰ ਉੱਥੇ ਫਿਰ ਬਾਅਦ ਚ ਅਗਲਾ ਲੜੀ ਜਾਂਦਾ, ਪੋਸਟਾਂ ਪਾਈ ਜਾਂਦੇ ਫੇਸਬੁੱਕ ਤੇ ਵੀ ਮੈਂ ਆਹ ਬੰਦਿਆਂ ਤੋਂ ਕੰਮ ਕਰਵਾਇਆ ਤੀ, ਆਹ ਬੰਦਿਆਂ ਤੋਂ ਉਹ ਕਰਵਾਇਆ ਤੀ।
ਮੜਤਾ। ਉਹ ਫਿਰ ਬਾਅਦ ਚੋਂ ਆਲਾ ਲੜੀ ਜਾਂਦਾ, ਉਹਦਾ ਕੀ ਫਾਇਦਾ। ਹੂੰ
ਇੱਕ ਪਾਸੇ ਸਾਡਾ ਭਰਾ ਲਖਵਿੰਦਰ ਹੈਗਾ, ਜਿਹਨੂੰ ਜਿਹੜੀ ਚੀਜ਼ ਦੇਤੀ ਕਹਿ ਕੇ ਦੇਊਗਾ। ਲਖਵਿੰਦਰ ਇੱਕ ਹੋਰ ਗੱਲ ਆ ਯਾਰ, ਬੰਦੇ ਤੇਰੇ ਬਾਰੇ ਐਂ ਗੱਲ ਕਹਿੰਦੇ, ਕਹਿੰਦੇ ਬੰਦਾ ਰੁੱਖਾ ਹੈ, ਉਹ ਕੀ ਕਾਰਨ ਆ ਵੀ ਕਿਵੇਂ ਵੀ ਵਾਧੂ ਭਕਾਈ ਨਹੀਂ ਵੱਜਦੀ ਜਾਂ ਆਪਦੇ ਪ੍ਰੋਡਕਟ ਤੇ ਦਵਾਂ ਵੀ ਯਾਰ ਜਿਹੜੀ ਚੀਜ਼ ਅਸੀਂ ਕਹਿਤੀ ਉਹ ਹੈਗੀ ਹੈ?
ਦੇਖੋ ਬਾਈ, ਹੁਣ ਪਤਾ ਕੀ ਹੈ, ਨਾਲੇ ਤਾਂ ਹੁਣ ਆਪਾਂ ਨੇ ਇੱਕ ਰੁਪਈਏ ਫੁੱਟ ਦੀ ਕਮਾਈ ਕਰਨੀ ਆ, ਪੱਲੇ ਮਗਰ ਦੋ ਸੌ ਰੁਪਈਆ ਕਮਾਉਣਾ, ਫਿਰ ਸਾਤੋਂ ਬਈ ਚਾਪਲੂਸੀਆਂ ਹੁੰਦੀਆਂ ਨਹੀਂ, ਸਿੱਧੀ ਗੱਲ।
ਹੂੰ ਹਾਂ, ਠੀਕ ਹੈ, ਸਹੀ ਗੱਲ ਹੈ।
ਹਾਂਜੀ,
ਜੇ ਆਪਾਂ ਕਹੀਏ ਵੀ ਛਿੱਟੇ ਤਾਂ ਉਹੀ ਮਾਰੂਗਾ ਵੀ ਜਿਹਨੂੰ ਐ ਹੋਊਗਾ ਵੀ ਦਸ ਬਾਰਾਂ ਹਜ਼ਾਰ ਵਾਲਾ।
ਬਾਹਲਾ ਜੀ ਜੀ ਕਹਿਣ ਵਾਲਾ ਬੰਦਾ ਖਤਰਨਾਕ ਹੀ ਹੁੰਦਾ ਭਰਾਵੋ।
ਹਾਂ, ਸਹੀ ਗੱਲ ਹੈ,
ਤੁਸੀਂ ਨੇ ਜੀ ਜੀ ਤੋਂ ਕੀ ਲੈਣਾ, ਆਪਣੇ ਭਾਈਓ ਸਾਰੇ ਐ ਰੁੱਖੇ ਨੂੰ ਕਿਹੜਾ ਆਪਾਂ ਕਿਸੇ ਨੂੰ ਗਾਲਾਂ ਕੱਢਦੇ ਫਿਰਦੇ ਆ।
ਸਹੀ ਗੱਲ ਆ। ਹਾਂ
ਚਲੋ ਹਾਂ ਠੀਕ ਆ, ਅਸੀਂ ਮੋਟੀ ਮੋਟੀ ਗੱਲ ਕਰਦੇ ਹਾਂ ਵੀਰ ਜੀ, ਆਹ ਗੱਲ ਆ ਬਾਤ ਆ, ਤੁਹਾਡੇ ਘਰੇ ਪੱਲੇ ਲੱਗ ਜਾਣਗੇ, ਬੇਫਾਲਤੂ ਦਾ ਤੁਹਾਡਾ ਇੱਕ ਰੁਪਈਆ ਅਸੀਂ ਲੱਗਣ ਨਹੀਂ ਦਿੰਦੇ ਹੈਗੇ।
ਹਾਂ ਹਾਂ,
ਰੁੱਖਾ ਤਾਂ ਐਂ ਹੋ ਜਾਂਦਾ ਕਈ ਵਾਰ ਕੋਈ ਬੰਦਾ ਜ਼ਿਆਦਾ ਓਵਰ ਐਕਟਿੰਗ ਕਰਦਾ, ਉਹਨੂੰ ਨਹੀਂ ਪਤਾ, ਸਾਨੂੰ ਪਤਾ ਤਾਂ ਉੱਥੇ ਫਿਰ ਬੋਲੀ ਜਾਂਦਾ ਭਾਈ।
ਬਿਲਕੁਲ ਬਿਲਕੁਲ, ਹਾਂ, ਬੋਲਿਆ ਜਾਂਦਾ, ਸਹੀ ਗੱਲ ਆ, ਬਿਲਕੁਲ।
ਹੁਣ ਸਾਡਾ ਇਹ 'ਚ ਸਾਰਾ ਨਹੁੰ ਘਸ ਗਏ ਕਿ ਨਹੀਂ?
ਵੀ ਜਦੋਂ ਕੋਈ ਬੰਦਾ ਯਕੀਨ ਨਹੀਂ ਕਰਦਾ ਤਾਂ ਉਦੋਂ ਬੰਦੇ ਨੂੰ ਉਹ ਵੀ ਕਰਨਾ ਹੁੰਦਾ।
ਹਾਂ, ਫਿਰ ਮਾੜਾ ਮੋਟਾ ਦੇਖੋ ਕਿਹਾ ਵੀ ਜਾਂਦਾ,
ਹਾਂ, ਕਿਉਂ ਅੱਗੇ ਵੀ ਗਾਹਕ ਹੁੰਦੇ ਨੇ, ਉਹਨਾਂ ਨੂੰ ਵੀ ਟਾਈਮ ਦੇਣਾ ਹੁੰਦਾ।
ਪਰ ਆਪਾਂ ਕਿਸੇ ਨੂੰ ਅੱਜ ਤੱਕ ਵੈਸੇ ਰੁੱਖਾ ਮੈਂ ਬੋਲਿਆ ਨਹੀਂ ਹੈਗਾ।
ਨਾ ਨਾ, ਬਿਲਕੁਲ ਬਾਈ।
ਪਰ ਜੇ ਕਿਸੇ ਨੂੰ ਲੱਗਦਾ ਰੁੱਖਾ ਤਾਂ ਕੋਈ ਗੱਲ ਨਹੀਂ ਭਾਈ, ਅਸੀਂ ਆਪਦੇ ਸੁਭਾਅ 'ਚ ਥੋੜ੍ਹਾ ਜਿਹਾ ਲੈ ਆਵਾਂਗੇ ਚੇਂਜ, ਤਾਂ ਕੀ ਹੈ ਕਿ ਨਹੀਂ ਵੀਰੇ?
ਹੂੰ, ਬਿਲਕੁਲ ਬਿਲਕੁਲ। ਉਹ ਵੀ ਕਾਰਨ ਕੀ ਆ ਭਰਾਵੋ, ਮੈਂ ਤੁਹਾਨੂੰ ਦੱਸਦਾ, ਜਿਵੇਂ ਬਾਈ ਨੇ ਕਿਹਾ ਬਾਈ ਰੋਜ਼ ਦੀ ਰੋਜ਼ ਘੱਟੋ ਘੱਟ ਸੌ ਦੋ ਸੌ ਬੰਦਾ ਉਰੇ ਦਰਵਾਜ਼ੇ ਦੇਖਣ ਦੇਖਣ ਵਾਲਾ ਹੀ ਆਉਂਦਾ।
ਅੱਧੇ ਦਰਵਾਜ਼ੇ ਲੈਣ ਵਾਲੇ ਆਉਂਦੇ ਨੇ, ਅੱਧੇ ਸਵਾਦ ਲੈਣ ਵਾਲੇ ਵੀ ਆਉਂਦੇ ਨੇ ਨਾ, ਤਾਂ ਵੀ ਚੱਕਰ ਪਿਆ।
ਔਰ ਹਾਂ, ਬਿਲਕੁਲ ਬਾਈ, ਬਿਲਕੁਲ, ਹਾਂ। ਉਹਦੇ ਕੀ ਹੁੰਦਾ ਵੀ ਜੇ ਹਰੇਕ ਬੰਦੇ ਦੇ ਪੰਜ ਦਸ ਮਿੰਟ ਲਾ ਕੇ ਬੰਦੇ ਨੂੰ ਗੱਲ ਸਮਝਾਈ ਜਾਂਦੇ ਨੇ, ਬੰਦਾ ਫੇਰ ਵੀ ਨਹੀਂ ਮੰਨਦਾ, ਦੂਜੇ ਦੀ ਗੱਲ ਵਿੱਚ ਰੋਕ ਕੇ ਉਹ ਕਹੀ ਜਾਂਦਾ, ਤਾਂ ਉੱਥੇ ਕਿਹਾ ਵੀ ਜਾਂਦਾ ਕਈ ਵਾਰ ਵੀ ਤੂੰ ਖੜ ਜਾ ਯਾਰ, ਹਨਾ।
ਹੂੰ
ਬਾਕੀ ਬਾਈ ਤੁਸੀਂ ਪੈਸਾ ਲਾਉਣਾ, ਗਾਜ ਪੜਵਾਉਣਾ, ਆਹ ਉਰੇ ਚੀਜ਼ ਆ ਜਾਓ, ਜਿਹੜੀ ਚੀਜ਼ ਤੁਹਾਨੂੰ ਬਾਈ ਨੇ ਕਹਿਤੀ ਉਹੀ ਮਿਲੂਗੀ। ਤੇ ਬਾਹਲਾ ਜਿਹੜਾ ਬੰਦਾ ਜੀਭ ਦਾ ਮਿੱਠਾ ਹੁੰਦਾ ਨਾ, ਜੀਭ ਤੇ ਬੰਦਾ ਖੰਡ ਸ਼ੱਕਰ ਧਰੀ ਫਿਰਦਾ ਹੁੰਦਾ, ਉਹ ਕਿਸੇ ਨਾ ਕਿਸੇ ਬਹਾਨੇ ਬਾਈ ਡਾਸੀ ਮਾਰਦਾ। ਕਹਿੰਦੇ ਹੁੰਦੇ ਵੀ ਸੱਪ ਨੂੰ ਦੁੱਧ ਪਿਆਉਣ ਵਾਲਾ ਕੰਮ ਹੋ ਜਾਂਦਾਗਾ।
ਜੀ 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 ਜੀ
ਤੇ ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦਾ ਚਾਹੇ ਤੁਹਾਨੂੰ ਰੁੱਖਾ ਬੋਲਦਾ, ਚਾਹੇ ਕੁਛ ਕਰਦਾ, ਪਰ ਤੁਹਾਡਾ ਹਾਂ ਕੰਮ ਇੱਕ ਨੰਬਰ ਹੋਊਗਾ। ਬੰਦਾ ਕਹਿੰਦਾ ਵੀ ਯਾਰ ਤੁਸੀਂ ਪੈਸੇ ਦੇਣੇ ਆ, ਤੁਹਾਡਾ ਕੰਮ ਹੋ ਗਿਆ। ਸਹੀ ਗੱਲ ਆ ਨਾ ਬਾਈ?
ਕੁਆਲਿਟੀ ਹੈ ਵੀਰੇ ਆਪਣੇ 'ਚ।
ਬਿਲਕੁਲ। ਤੇ ਬਾਕੀ ਬਾਈ ਬਾਈ ਦੀ ਫੈਕਟਰੀ ਦੇ ਵਿੱਚ ਬਾਈ ਹੁਣ ਚੌਵੀ ਘੰਟੇ ਇੱਥੇ ਹੀ ਹੁੰਦਾਗਾ।
ਹੂੰ
ਤੁਸੀਂ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਬਾਈ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਬੰਦੇ ਕਾਪੀਆਂ ਕਰਦੇ ਨੇ ਜਾਂ ਗਲਤ ਫਲਤ ਕੰਮ ਮੇਰਾ ਨਾਮ ਲੈ ਕੇ ਕਰਦੇ ਨੇ, ਹੁਣ ਕਿਸੇ ਕਈ ਵਾਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਕਿਤੇ ਹੋਰ ਵਗ ਜਾਂਦੇ ਨੇ, ਪਰ ਤੁਸੀਂ ਭਰਾਵੋ ਯਕੀਨ ਨਾ ਕਰਿਆ ਕਰੋ, ਤੁਸੀਂ ਸਿੱਧਾ ਸਾਡੀ ਫੈਕਟਰੀ 'ਚ ਆਓ, ਮਿਸਾਲ ਵੁੱਡ ਵਰਕਸ ਇੱਥੇ ਲਿਖਿਆ ਹੋਇਆ, ਤੇ ਸਾਡਾ ਆਪਦਾ ਸਟਾਫ, ਜਦੋਂ ਤੱਕ ਮੇਰੇ ਨਾਲ ਗੱਲ ਨਹੀਂ ਹੁੰਦੀ ਫੋਨ ਤੇ ਤਾਂ ਜਿਹਦੇ ਮਰਜ਼ੀ ਨਾਲ ਗੱਲ ਹੋ ਜੇ, ਸਾਡਾ ਸਟਾਫ ਰੱਖਿਆ ਹੋਇਆ, ਪਰ ਜਦੋਂ ਤੁਸੀਂ ਮਿਲਣ ਆਉਂਗੇ ਤਾਂ ਮੇਰੇ ਨਾਲ ਗੱਲ ਜ਼ਰੂਰ ਕਰੋ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹਾਂ, ਹੂੰ, ਬਿਲਕੁਲ, ਹੂੰ, ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ,
ਵੀ ਇੱਕ ਵਾਰੀ ਬਾਈ ਦੇ ਮੱਥੇ ਜ਼ਰੂਰ ਲੱਗਿਓ, ਹਨਾ।
ਮੇਰੇ ਮੱਥੇ ਲੱਗੋ। ਜੀ ਜੀ
ਬਿਲਕੁਲ ਜੀ। ਸੋ ਭਰਾਵੋ ਉੱਪਰ ਨੰਬਰ ਦਿੱਤਾ ਪਿਆ ਤੇ ਮਿਸਾਲ ਵੁੱਡ ਵਰਕਸ ਲੌਂਗੋਵਾਲ ਤੇ ਫੈਕਟਰੀ ਆ ਬਾਈ ਦੀ ਲੋਹਾ ਖੇੜਾ ਰੋਡ ਤੇ। ਪੱਤੀ ਇਹ ਕਿਹੜੀ ਆ ਜਾਂਦੀ ਹੈ ਬਾਈ?
ਦੁਲਟ।
ਦੁਲਟ ਪੱਤੀ ਦੇ ਵਿੱਚ ਮਿਸਾਲ ਵੁੱਡ ਵਰਕਸ ਤੇ ਸੂਏ ਤੇ ਫੈਕਟਰੀ ਆ ਜਾਂਦੀ ਹੈਗੀ। ਤੇ ਬਾਕੀ ਉੱਪਰ ਨੰਬਰ ਦਿੱਤਾ ਪਿਆ ਹੈਗਾ ਤੇ ਬਾਈ ਕੋਲੇ ਤੁਸੀਂ ਆ ਸਕਦੇ ਹੋ। ਸੋ ਠੀਕ ਹੈ ਬਾਈ, ਧੰਨਵਾਦ, ਮਿਹਰਬਾਨੀ, thank you ਜੀ।
ਓਕੇ ਭਰਾ।